ਮੁੱਦਾ ਸੀਗਾ ਸਰਪੰਚ ਜੀ ਇਹ ਅੱਜ ਦੀ ਮੀਟਿੰਗ ਹੈ ਜਿਹੜੀ ਇਹ ਬਾਇਲ ਧਨਮਾਲ ਗੋਇਲ ਦੇ ਨਿਰਦੇਸ਼ਾਂ ਮੁਤਾਬਕ ਅਤੇ ਜ਼ਿਲ੍ਹਾ ਪ੍ਰਧਾਨ ਰਾਜ ਕਿਸ਼ਨ ਜੋਸ਼ਨ ਦੇ ਰਹਿਨਮਾਈ ਹੇਠ ਅਤੇ ਬਲਾਕ ਪ੍ਰਧਾਨ ਡਾਕਟਰ ਮਹਿੰਦਰ ਸਿੰਘ ਦੇ ਦੇਖ ਰੇਖ ਹੋਈ ਅੱਜ ਦੀ ਮੀਟਿੰਗ ਦਾ ਇਹ ਮੁੱਦਾ ਸੀਗਾ ਕਿ ਜਿਹੜਾ ਡਾਕਟਰ ਸਾਥੀਆਂ ਨੇ ਕਰੋਨਾ ਕਾਲ ਵਿੱਚ ਕੰਮ ਕੀਤਾ ਉਹਦੇ ਬਦਲੇ ਕਿਸੇ ਵੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਉਸ ਸਮੇਂ ਕਰੋਨਾ ਕਾਲ ਦੇ ਸਮੇਂ ਕੋਈ ਇੱਕ ਦੂਜੇ ਨੂੰ ਬੁਲਾਉਂਦਾ ਤੱਕ ਨਹੀਂ ਸੀਗਾ ਉਧਰੋਂ ਪੁਲਿਸ ਦੇ ਡੰਡੇ ਦਾ ਡਰ ਸੀ ਉਧਰੋਂ ਕਰੋਨਾ ਦਾ ਡਰ ਸੀ ਉਸ ਸਮੇਂ ਜਿਹੜਾ ਪਬਲਿਕ ਨੂੰ ਮੈਡੀਕਲ ਪ੍ਰੈਕটিশਨਰਾਂ ਨੇ ਮੌਤ ਦੇ ਮੂੰਹ ਚੋਂ ਕੱਢਿਆ ਉਹਦੇ ਬਦਲੇ ਕੋਈ ਕਿਸੇ ਨੇ ਸਨਮਾਨਤ ਨਹੀਂ ਕੀਤਾ ਮੈਂ ਪਿਛਲੇ ਇੰਟਰਵਿਊ 'ਚ ਵੀ ਕਿਹਾ ਸੀਗਾ ਕਿ ਪਬਲਿਕ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਇਹ ਇਸ ਕਰਕੇ ਕਿਹਾ ਸੀ ਮੈਂ ਕਿ ਮੰਨ ਲਓ ਕਿਤੇ ਡੈਥ ਹੁੰਦੀ ਆ ਬਜ਼ੁਰਗ ਜੀ ਜਾਂ ਕਿਸੇ ਨੌਜਵਾਨ ਦੀ ਪਰ ਮੈਡੀਕਲ ਪ੍ਰੈਕটিশਨਰ ਉੱਥੇ ਬਿਨਾਂ ਪੈਸੇ ਤੋਂ ਰਾਤ ਤੇ ਦਿਨ ਮੈਡੀਸਿਨ ਦੇ ਕੇ ਆਉਂਦਾ ਹੈ ਤੇ ਇਸ ਕਰਕੇ ਇੰਨੀ ਸੇਵਾ ਕਰਨ ਦੇ باوجود ਵੀ ਸਰਕਾਰ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਕਿਤੇ ਨਾ ਕਿਤੇ ਸਰਕਾਰ ਨੂੰ ਜਰੂਰ ਸੋਚਣਾ ਚਾਹੀਦਾ ਵੀ ਮੈਡੀਕਲ ਪ੍ਰੈਕটিশਨਰਾਂ ਨੂੰ ਸਰਟੀਫਿਕੇਟ ਦਿੱਤਾ ਜਾਵੇ ਤੇ ਇਸ ਤੋਂ ਅਗਲੀ ਗੱਲ ਹੈ ਕੋਲਕੱਤਾ ਕਾਂਟ ਵਾਲੀ ਕੋਲਕੱਤਾ ਕਾਂਟ ਦੇ ਵਿੱਚ ਜਿਹੜਾ ਉੱਥੇ ਕਾਂਟ ਹੋਇਆ ਉਹਦਾ ਮੈਡੀਕਲ ਪ੍ਰੈਕটিশਨਰ ਨਿੰਦਾ ਕਰਦਾ ਕਿ ਉਥੋਂ ਪੱਛਮੀ ਬੰਗਾਲ ਦੀ ਜਿਹੜੀ ਮੁੱਖ ਮੰਤਰੀ ਆ ਸ਼੍ਰੀਮਤੀ ਮੰਮਤਾ ਬੇਨਰਜੀ ਉਹਨੇ ਕਿਤੇ ਨਾ ਕਿਤੇ ਸਰਕਾਰ ਫੇਲ ਹੋਈ ਲੱਗਦੀ ਆ ਮੈਡੀਕਲ ਪ੍ਰੈਕਟਿਸਨ ਤੋਂ ਬਿਨਾ ਹੋਰ ਜਥੇਬੰਦੀਆਂ ਤੇ ਆਮ ਵਰਗ ਨੇ ਵੀ ਨਿੰਦਾ ਕੀਤੀ ਆ ਇਸ ਕਰਕੇ ਮੈਂ ਕਹਿ ਰਿਹਾ ਕਿ ਉਥੋਂ ਦੀ ਮੁੱਖ ਮੰਤਰੀ ਆ ਜਿਹੜੀ ਉਹ ਲੇਡੀਜ਼ ਆ ਅਤੇ ਲੇਡੀਜ਼ ਤੇ ਰੇਪ ਹੋਣਾ ਜਾਂ ਕਰ ਕਤਲ ਹੋਣਾ ਇਹ ਬਹੁਤ ਹੀ ਮੰਦਭਾਗੀ ਖਬਰ ਹੈ ਜੇਕਰ ਡਾਕਟਰੀ ਸੁਰੱਖਿਆ ਤਾਂ ਨਹੀਂ ਤੇ ਫਿਰ ਹੋਰ ਆਮ ਜਨਤਾ ਕੀ ਸੁਰੱਖਤ ਸੁਰੱਖਿਆਤ ਹੋਊਗੀ ਇਹ ਤਾਂ ਪੰਜਾਬ ਵਿੱਚ ਵੀ ਜੇ ਗੱਲ ਕਰਗੇ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਾ ਕੋ ਸੁਰੱਖਿਆ ਗਾਰਡ ਨਾ ਕੋ ਕੁਲ ਸਮਲਾਜਮੇ ਮੰਨ ਲਓ ਪਿੰਡਾਂ 'ਚ ਕਿਤੇ ਲੜਾਈ ਹੋ ਗਈ ਜਾਂ ਕੋ ਹੋਰ ਆਹ ਨਾ ਹੋਣੀ ਘਟਨਾ ਹੋਗੀ ਜਦੋਂ ਐਡਮਿਟ ਹੁੰਦਾ ਤੇ ਉੱਥੇ ਜਾ ਕੇ ਵੀ ਲੋਕ ਨਕਸਾਨ ਕਰਦੇ ਵਰੋਦੀ ਧਿਰ ਦਾ ਮੈਂ ਸਰਕਾਰ ਕੇ ਅਪੀਲ ਕਰਦਾ ਕਿ ਸਰਕਾਰੀ ਹਸਪਤਾਲਾਂ ਵਿੱਚ ਅਤੇ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਕੋਈ ਸੁਰੱਖਿਆ ਦਿੱਤੀ ਜਾਵੇ ਅਤੇ ਜਿਹੜੀ ਅਨਾ ਹੋਣੀ ਘਟਨਾ ਤੋਂ ਬਚ ਸਕੇ ਤੀਸਰੀ ਗੱਲ ਹੈ ਜਿਹੜਾ ਨਸ਼ਿਆਂ ਦੀ ਗੱਲ ਜਿਵੇਂ ਚਿੱਟੇ ਨੇ ਪੰਜਾਬ ਪੰਜਾਬ ਦੀ ਜਵਾਨੀ ਨੂੰ ਖਾਦਾ ਜਾਂ ਕਈ ਮਾਮਾ ਦੇ ਪੁੱਤ ਇਸ ਦੁਨੀਆ ਤੋਂ ਚਲੇ ਗਏ ਨੇ ਉਥੇ ਕਿਤੇ ਨਾ ਕਿਤੇ ਮੈਡੀਕਲ ਪ੍ਰੈਕਟੀਸ਼ਨਰ ਨੂੰ ਖਤਰਾ ਹੈ ਕਿਉਂ ਖਤਰਾ ਕਿ ਰਾਤ ਨੂੰ ਕਿਸੇ ਨੇ ਫੋਨ ਕੀਤਾ ਇਹ ਬਹੁਤ ਵੱਡੇ ਸੇਵਾਦਾਰ ਨੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਡੀਕਲ ਪ੍ਰੈਕਟਿਸ਼ਨਰ ਆ ਜਿਹੜੇ ਸਭ ਤੋਂ ਵੱਡੇ ਸੇਵਾਦਾਰ ਨੇ ਜਿਹੜੇ ਬਿਨਾਂ ਫੀਸ ਤੋਂ ਰਾਤ ਨੂੰ ਦਿਨੇ ਲੋਕਾਂ ਦੀ ਸੇਵਾ ਕਰਦੇ ਆ ਜੇਕਰ ਮੰਨ ਲਓ ਕਿਸੇ ਦੇ ਦਰ ਤੋਂ ਠਿਆ ਜਾ ਕੋਸ਼ ਉਠਿਆ ਤੇ ਉਹ ਸ਼ਹਿਰ ਜਾਂਦੇ ਆ ਤੇ ਉਹਨਾਂ ਨੂੰ ਗੱਡੀ ਵੀ ਕਰਾਉਣੀ ਤੂੰ ਐਮਰਜੈਂਸੀ ਫੀਸਾਂ ਵੀ ਦੇਣੀਆਂ ਪੈਣੀਆਂ ਪਰ ਮੈਡੀਕਲ ਪ੍ਰੈਕਟਿਸ਼ਨ ਜਿਹੜਾ ਉਹ ਆਪਦੇ ਵਹੀਕਲ ਤੇ ਅਗਲੇ ਦੇ ਘਰ ਜਾ ਕੇ ਇਲਾਜ ਕਰਦਾ ਤੇ ਬਿਨਾ ਫੀਸ ਤੋਂ ਤੇ ਤੀਸਰੀ ਗੱਲ ਇਹ ਆ ਕਿ ਮੰਨ ਲਓ ਕਿਸੇ ਨੇ ਨਸ਼ਾ ਕਰ ਲਿਆ ਉਹ ਕਿਸੇ ਮੈਡੀਕਲ ਪ੍ਰੈਕਟਿਸ਼ਨਰ ਦੀ ਦੁਕਾਨ ਤੇ ਚਲੇ ਗਿਆ ਉਹ ਉਹਦੀ ਨਸ਼ੇ ਦੇ ਨਾਲ ਕਿਸੇ ਨਾ ਕਿਸੇ ਕਾਰਨ ਕੇ ਡੈਥ ਹੋ ਗਈ ਜੋ ਸਾਰਾ ਦਾ ਸਾਰਾ ਦੋਸ਼ ਜਿਹੜਾ ਮੈਡੀਕਲ ਪ੍ਰੈਕਟਿਸ਼ਨਰ ਤੇ ਮੜਿਆ ਜਾਂਦਾ ਪਰ ਜਾਂ ਕੋ ਹੋਰ ਘਟਨਾ ਜਿਵੇਂ ਅਟੈਕ ਵਰਗੀਆਂ ਆਉਂਦੀਆਂ ਜਾਂ ਕਈ ਬਿਮਾਰੀਆਂ ਹੁੰਦੀਆਂ ਜਿਹੜੀਆਂ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਮੈਂ ਸਮਾਜ ਨੂੰ ਵੀ ਅਪੀਲ ਕਰਦਾ ਕਿ ਜਿਹੜਾ ਦੋਸ਼ ਮੈਡੀਕਲ ਪ੍ਰੈਕਟਿਸ਼ਨਰਾਂ ਤੇ ਨਾ ਮੜਿਆ ਜਾਵੇ ਅਤੇ ਸਰਕਾਰ ਵੀ ਇਹਨਾਂ ਨੂੰ ਸਰਟੀਫੀਕੇਟ ਦੇਵੇ ਕਿ ਜਿਹੜਾ ਅਸੀਂ ਕੰਮ ਕਰਨ ਦੇ ਯੋਗ ਮੰਨ ਸਕੀਏ ਬਹੁਤ ਬਹੁਤ ਧੰਨਵਾਦ